ਫਾਜਿਲਕਾ ਦੇ ਪਿੰਡ ਸੈਣੀਆਂ ਵਿਖੇ ਸਰਬਸੰਮਤੀ ਨਾਲ ਚੁਣੀ ਗਈ ਪੰਚਾਇਤ ਅਤੇ ਚੁਣਿਆ ਗਿਆ ਸਰਪੰਚ। ਬਿਲਕੁਲ ਸਥਾਨਕ ਵਿਧਾਇਕ ਨਰਿੰਦਰਪਾਲ ਸਿੰਘ ਸਮਣਾ ਵੱਲੋਂ ਬੀਤੇ ਦਿਨੀ ਅਪੀਲ ਕੀਤੀ ਗਈ ਸੀ, ਭਾਈਚਾਰਕ ਸਾਂਝ ਨੂੰ ਕਾਇਮ ਰੱਖਦੇ ਹੋਏ ਫਾਜ਼ਿਲਕਾ ਤਹਿਸੀਲ ਦੇ ਵਿੱਚ ਪੈਂਦੇ ਪਿੰਡ ਸੈਣੀਆਂ ਵਿੱਚ ਸਰਬਸੰਮਤੀ ਨਾਲ ਪੰਚਾਇਤ ਚੁਣੀ ਗਈ ਅਤੇ ਸਰਪੰਚ ਚੁਣਿਆ ਗਿਆ, ਜਿਸ ਤੋਂ ਬਾਅਦ ਜੈਕਾਰੇ ਲਾਏ ਗਏ, ਪਰਮਾਤਮਾ ਦਾ ਧੰਨਵਾਦ ਕੀਤਾ ਗਿਆ ਅਤੇ ਕਿਹਾ ਗਿਆ ਕਿ ਭਾਈਚਾਰਕ ਸਾਂਝ ਨੂੰ ਕਾਇਮ ਰੱਖਦੇ ਹੋਏ ਪਿੰਡ ਸੈਣੀਆਂ ਵਿੱਚ ਸਰਬਸੰਮਤੀ ਨਾਲ ਪੰਚਾਇਤ ਚੁਣੀ ਗਈ ਹੈ ਅਤੇ ਸਰਪੰਚ ਚੁਣਿਆ ਗਿਆ ਹੈ, ਜੋ ਕਿ ਪਿੰਡ ਦੇ ਵਿਕਾਸ ਲਈ ਸਹਾਈ ਹੋਵੇਗਾ। ਹੋਰ ਉੱਥੇ ਬੋਲਦੇ ਹੋਏ ਨਵੇਂ ਚੁਣੇ ਮੈਂਬਰਾਂ ਅਤੇ ਸਰਪੰਚ ਨੇ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਸੋ ਨਿਹਾਲ! ਬੋਲੇ ਸੋ ਨਿਹਾਲ!
ਰਘਬੀਰ ਸਿੰਘ ਸੈਣੀ।
ਕੀ ਕਹਿਣਾ ਚਾਹੁੰਦੇ ਹੋ, ਤੁਹਾਡੇ ਪਿੰਡ ਦੇ ਵਿੱਚ ਸਰਬਸੰਮਤੀ ਦੇ ਨਾਲ ਇੱਕ ਸਰਪੰਚ ਨੂੰ ਚੁਣਿਆ?
ਸਾਡੇ ਪਿੰਡ ਤੇ ਵਾਹਿਗੁਰੂ ਜੀ ਨੇ ਬਹੁਤ ਕਿਰਪਾ ਕੀਤੀ ਹੈ ਜੀ, ਜੋ ਵੀ ਸਾਡੇ ਪਿੰਡ ਵਿੱਚ ਅਸੀਂ ਇਕੱਲਾ ਸਰਪੰਚ ਹੀ ਨਹੀਂ, ਸਾਰੀ ਪੰਚਾਇਤ ਸਰਬਸੰਮਤੀ ਨਾਲ ਚੁਣੀ ਗਈ ਹੈ। ਜੋ ਸਾਰੇ ਸੱਤੇ ਸੱਤੇ ਮੈਂਬਰ ਸੱਤਾਂ ਵਾਰਡਾਂ ਚੋਂ ਅਸੀਂ ਸਰਬਸੰਮਤੀ ਨਾਲ ਚੁਣੇ ਆ। ਸਰਪੰਚ ਬਲਕਾਰ ਸਿੰਘ ਸਰਦਾਰ, ਉਹ ਸਰਬਸੰਮਤੀ ਨਾਲ ਚੁਣਿਆ ਗਿਆ। ਅਸੀਂ ਬਹੁਤ ਖੁਸ਼ ਹਾਂ, ਵਾਹਿਗੁਰੂ ਜੀ ਸਾਡੇ ਤੇ ਬਹੁਤ ਕਿਰਪਾ।
ਕਿਸੇ ਵਿਅਕਤੀ ਨੂੰ ਕਿਸੇ ਤਰ੍ਹਾਂ ਦਾ ਇਤਰਾਜ਼ ਤਾਂ ਨਹੀਂ ਹੈ?
ਨਾ ਜੀ ਨਾ, ਕਿਸੇ ਨੂੰ ਕੋਈ ਇਤਰਾਜ਼ ਨਹੀਂ। ਸਾਰਾ ਪਿੰਡ ਇੱਕ ਮੁੱਠ ਆ, ਸਾਰਾ ਪਿੰਡ ਇਸ ਟਾਈਮ ਅਸੀਂ ਦੇਖਦੇ ਗੁਰੂ ਘਰ ਸਾਰਾ ਪਿੰਡ ਇਕੱਠਾ ਹੋਇਆ ਹੈ। ਇਸ ਤੋਂ ਬਾਅਦ ਅਰਦਾਸ ਹੋ ਗਈ ਹੈ, ਹੁਣ ਬਸ ਅਸੀਂ ਸਾਰਾ
ਕੀ ਅਪੀਲ ਕਰਦੇ ਹੋ ਜਿਹੜੇ ਨਵੇਂ ਸਰਪੰਚ ਬਣੇ, ਉਹਨਾਂ ਤੋਂ ਕੀ ਉਮੀਦ ਰੱਖਦੇ ਹੋ ਕੰਮਾਂ ਨੂੰ ਲੈ ਕੇ?
ਅਸੀਂ ਇਹੀ ਕਹਿੰਦੇ ਵੀ ਸਾਰੇ ਰਲ ਮਿਲ ਕੇ ਜੋ ਪਿੰਡ ਦਾ ਵਿਕਾਸ ਰਹਿੰਦਾ ਹੈ, ਜਿਵੇਂ ਕਿ ਸਾਡੇ ਪਿੰਡ ਦਾ ਛੱਪੜ ਦਾ ਮਸਲਾ ਬਹੁਤ ਵੱਡਾ ਹੈ, ਇੱਕ ਸ਼ਮਸ਼ਾਨ ਘਾਟ ਦਾ ਹੈ, ਹੋਰ ਕੋਈ ਦੋ ਚਾਰ ਗਲੀਆਂ ਨਾਲੀਆਂ ਰਹਿੰਦੀਆਂ ਬਣਨ ਵਾਲੀਆਂ, ਉਹ ਬਣਾਈਆਂ ਜਾਣ, ਹੋਰ ਇੱਕ ਖੇਡਾਂ ਲਈ ਬੱਚਿਆਂ ਲਈ ਗਰਾਊਂਡ ਬਣਾਇਆ ਜਾਵੇ, ਇੱਕ ਸਾਡੇ ਅਧੂਰਾ ਖੜਾ ਕੰਮ ਉਹ ਪੂਰਾ ਕੀਤਾ ਜਾਵੇ। ਐਸੇ ਬਹੁਤ ਛੋਟੇ ਛੋਟੇ ਕੰਮ ਹੈਗੇ ਜਿਹੜੇ ਵੱਡੇ ਛੋਟੇ ਸਾਰੇ ਲਾ ਕੇ ਕਰਨ ਵਾਲੇ। ਉਮੀਦ ਆ ਸਾਨੂੰ ਕਿ ਨਵੀਂ ਪੰਚਾਇਤ ਆ, ਉਸ ਕੀਤੇ ਕੰਮਾਂ ਤੇ ਖਰਾ ਉਤਰੂ।
ਮਨਜੀਤ ਸਿੰਘ ਜੀ। ਮੇਰੀ ਮਿਸਿਜ ਮਨਜੀਤ ਕੌਰ ਸਰਪੰਚ ਸੀਗੇ। 5 ਸਾਲ ਮੈਂ ਨਗਰ ਦੇ ਵਿੱਚ ਜੋ ਵੀ ਸੇਵਾ ਹੋ ਕੇ ਨਗਰ ਦਾ ਸਹਿਯੋਗ ਦੇ ਵਿੱਚ ਜੋ ਵੀ ਕੰਮ ਕੀਤੇ ਆ, ਇਮਾਨਦਾਰੀ ਨਾਲ ਕੀਤੇ ਆ। ਹੁਣ ਵਾਲੀ ਪੰਚਾਇਤ ਆ, ਇਹਨਾਂ ਨੂੰ ਵੀ ਇਹ ਗੱਲ ਕਹੀ, ਅਸੀਂ ਇਮਾਨਦਾਰੀ ਨਾਲ ਕੰਮ ਕੀਤੇ ਤੇ ਇਮਾਨਦਾਰੀ ਨਾਲ ਕਰਨੇ ਆ। ਤੇ ਮੇਰੀ ਜਿੱਥੋਂ ਤਾਈਂ ਸੋਚ ਸੀਗੀ ਵੀ ਮੈਂ ਨਗਰ ਨੂੰ ਨਾਲ ਲੈ ਕੇ, ਮੈਂ ਕਿਹਾ ਵੀ ਆਪਾਂ ਗਰੁੱਪ ਨੂੰ ਸਹਿਮਤੀ ਦੇ ਨਾਲ ਸਰਪੰਚ ਤੇ ਪੰਚ ਬਣਾਉਣੇ। ਤੇ ਨਗਰ ਨੇ ਵੀ ਮੇਰੀ ਬਹੁਤ ਸੁਣੀ ਤੇ ਅਸੀਂ ਸਹਿਮਤੀ ਨਾਲ ਸਰਪੰਚ ਤੇ ਪੰਚ ਚੁਣੇ ਤੇ ਬਹੁਤ ਵਧੀਆ ਸਹਿਯੋਗ ਦਿੱਤਾ ਨਗਰ ਨੇ। ਉਹਦੇ ਕਾਰਨ ਅਸੀਂ ਇਹ ਪੰਚਾਇਤ ਨੂੰ, ਮੈਂ ਤਾਂ ਇਹ ਬੇਨਤੀ ਕਰਦਾ, ਜਿਵੇਂ ਅਸੀਂ ਨਿਭਾਏ 5 ਸਾਲ ਬਹੁਤ ਵਧੀਆ, ਇਵੇਂ ਹੀ ਪੰਚਾਇਤ ਇਹ ਨਿਭਾਵੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ। ਨਹੀਂ ਜੀ, ਮੇਰੇ ਲਈ ਨਹੀਂ, ਮੈਨੂੰ ਸਹਿਯੋਗ ਦਿੰਦਾ ਸੀ ਯਾਰ ਨਗਰ, ਮੈਂ ਕਿਹਾ ਨਹੀਂ, ਮੈਂ ਕੀਤੇ ਆ 5 ਸਾਲ, ਹੁਣ ਅੱਗੇ ਨਵੇਂ ਮੌਕਾ ਦੇਣਾ, ਇਹ ਨੌਜਵਾਨਾਂ ਨੂੰ ਮੌਕਾ ਦੇਣਾ।
ਸਰਬਸੰਮਤੀ ਨਾਲ ਚੁਣਿਆ ਗਿਆ?
ਹਾਂਜੀ, ਸਰਬਸੰਮਤੀ।
ਕਿਸੇ ਨੂੰ ਕੋਈ ਪਿੰਡ 'ਚ ਇਤਰਾਜ਼ ਤਾਂ ਨਹੀਂ?
ਨਹੀਂ, ਕਿਸੇ ਨੂੰ ਕੋਈ ਵੀ ਕਿਸੇ ਤਰ੍ਹਾਂ ਦਾ ਇਤਰਾਜ਼।
ਜੇਕਰ ਕੰਮ
ਜੇ ਕੋਈ ਇਤਰਾਜ਼ ਕਰੂਗਾ ਤੇ ਪਿੰਡ ਉਹਦੇ ਖਿਲਾਫ। ਬਸ ਸਾਰਾ ਅਸੀਂ ਪਿੰਡ ਖਿਲਾਫ ਹਾਂ।
ਕੁਲਵੰਤ।
ਤੁਹਾਨੂੰ ਪਿੰਡ ਦਾ ਸਰਬਸੰਮਤੀ ਨਾਲ ਸਰਪੰਚ ਚੁਣਿਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਜੀ, ਬਹੁਤ ਖੁਸ਼ੀ ਆ, ਸਾਰੇ ਪਿੰਡ ਦੀ ਸਹਿਮਤੀ ਹੋਈ, ਸਾਡੇ ਤੇ ਵਿਸ਼ਵਾਸ ਕੀਤਾ। ਕੋਟ ਕੋਟ ਧੰਨਵਾਦ ਸਾਡੇ ਸਾਰੀ ਪੰਚਾਇਤ ਦਾ।
ਕਿਸ ਕਿਸ ਤਰ੍ਹਾਂ ਦੇ ਕੰਮ ਜਿਹੜੇ ਕੀਤੇ ਜਾਣਗੇ ਪਿੰਡ ਵਾਸਤੇ?
ਇਹ ਤਾਂ ਹਜੇ ਪਿੰਡ ਦੀ ਸਾਰੀ ਸਲਾਹ ਨਾਲ ਬਾਕੀ ਵਿਕਾਸ ਦੇ ਕੰਮ ਸਾਰੇ ਕੀਤੇ ਜਾਣਗੇ, ਜਿਸ ਹਿਸਾਬ ਨਾਲ ਪੰਚਾਇਤ ਕਰੇਗੀ ਸਾਨੂੰ।
ਕਰ ਲੈਂਦੇ, ਹੁਣੇ ਕਰ ਲੈਂਦੇ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹੈ ਜੀ ਬਲਕਾਰ ਸਿੰਘ, ਪਿੰਡ ਮੇਰਾ ਸੈਣੀਆਂ ਜੀ।
ਕੀ ਕਹਿਣਾ ਚਾਹੁੰਦੇ ਹੋ, ਤੁਹਾਨੂੰ ਸਰਬਸੰਮਤੀ ਦੇ ਨਾਲ ਸਰਪੰਚ ਚੁਣਿਆ ਗਿਆ?
ਹਾਂ, ਇਹ ਪਿੰਡ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ, ਉਹਨਾਂ ਨੂੰ ਠੀਕ ਲੱਗਿਆ ਇਹ ਸਰਪੰਚੀ ਦੀ ਇਸ ਵਾਰ ਦੀ ਸੇਵਾ ਜਿਹੜੀ 5 ਸਾਲ ਵਾਸਤੇ ਮੈਨੂੰ ਦਿੱਤੀ ਗਈ ਹੈ, ਤੇ ਮੈਂ ਪਿੰਡ ਵਾਸੀਆਂ ਦੇ ਯਕੀਨ ਨੂੰ ਬਣਾਉਂਦਾ ਹੋਇਆ ਇਹ ਵਾਅਦਾ ਕਰਦਾ ਇਹਨਾਂ ਨਾਲ ਕਿ 5 ਸਾਲ ਦੇ ਵਿੱਚ ਜੋ ਮੇਰਾ ਕਾਰਜਕਾਲ ਰਹੇਗਾ, ਉਹਦੇ 'ਚ ਬਿਨਾਂ ਭੇਦਭਾਵ, ਜਾਤੀ, ਧਰਮ ਜਾਂ ਕੋਈ ਪਿੰਡ ਦੇ ਵਿੱਚ ਜੋ ਪਾਰਟੀਬਾਜੀ ਪਾੜਾ ਹੈ, ਉਸ ਤੋਂ ਉੱਪਰ ਉੱਠ ਕੇ ਅਸੀਂ ਪਿੰਡ ਵਾਸਤੇ, ਪਿੰਡ ਦੇ ਵਿਕਾਸ ਵਾਸਤੇ, ਪਿੰਡ ਦੀ ਸ਼ਾਨ ਵਾਸਤੇ ਕੰਮ ਕਰਾਂਗੇ। ਮੇਰੇ ਨਾਲ ਚੁਣੀ ਹੋਏ ਜੋ ਮੈਂਬਰ ਸਾਹਿਬਾਨ ਆ, ਉਹ ਵੀ ਬਹੁਤ ਵਧੀਆ ਜਿਹੜੇ ਹੈਗੇ ਆ, ਪਿੰਡ ਦੀ ਕਾਰਗੁਜ਼ਾਰੀ ਵਾਸਤੇ ਮੇਰਾ ਸਾਥ ਦੇਣ ਵਾਸਤੇ ਵਚਨਬੱਧ ਹਨ। ਅਸੀਂ ਕੋਸ਼ਿਸ਼ ਕਰਾਂਗੇ ਪਿੰਡ ਨੂੰ ਇਕਜੁੱਟ ਕਰਕੇ, ਸਾਰੇ ਪਿੰਡ ਨੂੰ ਭਰੋਸੇ 'ਚ ਲੈ ਕੇ ਪਿੰਡ ਦਾ ਵੱਧ ਤੋਂ ਵੱਧ ਵਿਕਾਸ ਕੀਤਾ ਜਾ ਸਕੇ।
ਕਿਸੇ ਨੂੰ ਕੋਈ ਇਤਰਾਜ਼ ਤਾਂ ਨਹੀਂ ਜਿਵੇਂ ਸਰਬਸੰਮਤੀ ਨਾਲ ਚੁਣਿਆ ਗਿਆ, ਜਾਂ ਕਿਸੇ ਵੀ ਪਿੰਡ ਦੇ ਅਦਰ ਪਰਸਨ ਨੂੰ ਇਤਰਾਜ਼ ਹੋਵੇ?
ਨਹੀਂ, ਐਕਚੁਅਲ ਦੇ ਵਿੱਚ ਪਿੰਡ ਦੇ ਵਿੱਚ ਸਰਪੰਚੀ ਦੇ ਚਾਹਵਾਨ ਤਾਂ ਹੋਰ ਸੀ, ਮੇਰੇ ਛੋਟੇ ਵੀਰ ਸੀ ਦੋਨੋਂ ਹੀ ਉਹ, ਪਰ ਉਹਨਾਂ ਦਾ ਪਿੰਡ ਦਾ ਇੱਕ ਪੱਖ ਸੀ ਕਿ ਇਸ ਵਾਰੀ ਜਿਹੜੀ ਚੋਣ ਆ ਉਹ ਸਰਬਸੰਮਤੀ ਨਾਲ ਕੀਤੀ ਜਾਵੇ। ਮੇਰਾ ਨਿੱਜੀ ਕੋਈ ਦਿਲਚਸਪੀ ਨਹੀਂ ਸੀ ਸਰਪੰਚ ਵਾਸਤੇ, ਮੈਂ ਤਾਂ ਬਿਲਕੁਲ ਵੀ ਇਸ ਪੱਖ 'ਚ ਨਹੀਂ ਸੀਗਾ, ਪਰ ਪਿੰਡ ਦੀ ਪੰਚਾਇਤ ਨੇ ਇਹ ਸੇਵਾ ਜਾਂ ਇਹ ਜ਼ਿੰਮੇਵਾਰੀ ਧੱਕੇ ਨਾਲ ਮੇਰੇ ਮੋਢੇ ਤੇ ਦੇ ਦਿੱਤੀ, ਜਿਸ ਕਰਕੇ ਮੈਂ ਉਹਨਾਂ ਦੀ ਜਿਹੜੀ ਹੈ ਬੇਨਤੀ ਜਾਂ ਹੁਕਮ ਹੈ ਸਿਰ ਮੱਥੇ ਪ੍ਰਵਾਨ ਕਰਨਾ ਪਿਆ ਮੈਨੂੰ, ਤੇ ਇਸ ਕਰਕੇ ਪੂਰੇ ਪਿੰਡ ਦੇ ਸਹਿਯੋਗ ਨਾਲ ਹੀ ਇਹ ਸਭ ਕੁਝ ਹੋਇਆ।
ਕੀ ਲੱਗਦਾ ਜੀ, ਆਉਣ ਵਾਲੇ ਗੱਲ ਕੀਤੀ ਜਾਏ ਤਾਂ ਕਿਸ ਤਰ੍ਹਾਂ ਦੇ ਜਿਹੜੇ ਕੰਮ ਕੀਤੇ ਜਾਣਗੇ?
ਸਾਡੇ ਦੋ ਤਿੰਨ ਮੁੱਦੇ ਮੇਨ ਹਨ ਪਿੰਡ ਦੇ, ਜਿਵੇਂ ਕਿ ਸਾਡੇ ਛੱਪੜ ਦੇ ਪਾਣੀ ਦੀ ਸਮੱਸਿਆ ਹੈ, ਪਿੰਡ ਦੀ ਜਿਹੜੀ ਪੰਚਾਇਤ ਦੀ ਜ਼ਮੀਨ ਹੈ ਸਾਂਝੀ, ਉਹ ਸਾਡੀ ਵੰਡ ਪੱਖੋਂ ਸਾਨੂੰ ਕੁਝ ਮੁਸ਼ਕਲਾਂ ਆ ਰਹੀਆਂ ਹਨ। ਪਿੰਡ ਦੇ ਸਟਰੀਟ ਲਾਈਟਾਂ ਦਾ ਕੰਮ, CCTV ਕੈਮਰਿਆਂ ਦਾ ਕੰਮ, ਹੋਰ ਵੀ ਛੋਟੇ ਮੋਟੇ। ਹਜੇ ਦੇਖੋ ਮੇਰਾ ਕੋਈ ਧਿਆਨ ਨਹੀਂ ਸੀ, ਹੁਣ ਇਹ ਜ਼ਿੰਮੇਵਾਰੀ ਮਿਲੀ ਹੈ ਤੇ ਜੋ ਵੀ ਕੰਮ ਹੋਣਗੇ, ਸਾਡੇ ਸ਼ਮਸ਼ਾਨ ਘਾਟ ਦੇ ਵਿੱਚ ਬਹੁਤ ਜ਼ਿਆਦਾ ਕੰਮ ਹੋਣ ਵਾਲਾ ਹੈ, ਜਿਹੜੇ ਵੀ ਕੰਮ ਹੋਣਗੇ ਪੂਰੇ ਪਿੰਡ ਦੇ ਸਹਿਯੋਗ ਨਾਲ ਅਸੀਂ ਪਹਿਲ ਦੇ ਆਧਾਰ ਤੇ ਉਹ ਕਰਨ ਦੀ ਕੋਸ਼ਿਸ਼ ਕਰਾਂਗੇ, ਪੂਰੇ ਪਿੰਡ ਨੂੰ ਨਾਲ ਲੈ ਕੇ। ਧੰਨਵਾਦ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।